ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਤਾਲਮੇਲ ਕਮੇਟੀ ਪੈਰਾਮੈਡੀਕਲ ਤੇ ਇਸ ਦੇ ਨਾਲ ਹੀ ਸਿਹਤ ਕਰਮਚਾਰੀਆਂ ਦੇ ਵੱਲੋਂ ਗਿੱਦੜਬਾਹਾ ਚੋਣਾਂ ਨੂੰ ਲੈ ਕੇ ਜਿਹੜੇ ਸੱਤ ਡਾਕਟਰਾਂ ਦੀ ਬਦਲੀ ਸਰਕਾਰ ਵੱਲੋਂ ਕੀਤੀ ਗਈ ਹੈ, ਉਸ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਦੋ ਸਿਵਲ ਹਸਪਤਾਲ ਦੇ ਡਾਕਟਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਉਹ ਨੇ ਜਿਨ੍ਹਾਂ ਨੇ ਪੀਸੀਐਮਐਸ ਦੇ ਧਰਨੇ ਦੀ ਅਗਵਾਈ ਕੀਤੀ ਤੇ ਪੈਰਾਮੈਡੀਕਲ ਦੀ ਅਗਵਾਈ ਦੇ ਵਿੱਚ ਹੋ ਰਹੇ ਪ੍ਰਦਰਸ਼ਨਾਂ ਦੇ ਵਿੱਚ ਵੀ ਹਾਂ ਦਾ ਨਾਰਾ ਮਾਰਿਆ ਸੀ। ਹੁਣ ਇਸ ਦੇ ਨਾਲ ਹੀ ਇਹੀ ਕਿਹਾ ਜਾ ਰਿਹਾ ਹੈ ਕਿ ਇਸੇ ਕਰਕੇ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਹੈ। ਤੇ ਇੱਥੇ ਇਹ ਸਵਾਲ ਚੁੱਕੇ ਗਏ ਨੇ ਕਿ ਜਿੱਥੇ ਵੀ ਜ਼ਿਮਨੀ ਚੋਣਾਂ ਹੁੰਦੀਆਂ ਨੇ ਤਾਂ ਸਰਕਾਰ ਦੇ ਵੱਲੋਂ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਡਾਕਟਰਾਂ ਦੀਆਂ ਬਦਲੀਆਂ ਕਰਕੇ ਉਸ ਇਲਾਕੇ ਦੇ ਵਿੱਚ ਉਸ ਥਾਂ ਤੇ ਡਾਕਟਰ ਜਿਹੜੇ ਨੇ ਉਹ ਪੂਰੇ ਕਰ ਦਿੱਤੇ ਜਾਂਦੇ ਨੇ ਤੇ ਲੋਕਾਂ ਦੇ ਨਾਲ ਧੋਖਾ ਕੀਤਾ ਜਾ ਰਿਹਾ। ਹਾਲਾਂਕਿ ਚੋਣਾਂ ਤੋਂ ਬਾਅਦ ਜਿਹੜੇ ਅਜਿਹੇ ਡਾਕਟਰ ਹੁੰਦੇ ਨੇ ਉਹ ਆਪਣੇ ਸਿਆਸੀ ਰਸੂਖ ਦੇ ਚੱਲਦੇ ਆਪਣੀਆਂ ਮੁੜ ਤੋਂ ਬਦਲੀਆਂ ਕਰਵਾ ਲੈਂਦੇ ਨੇ, ਜਿਸ ਕਾਰਨ ਕਿ ਲੋਕਾਂ ਨੂੰ ਮੁੜ ਤੋਂ ਹੀ ਖੱਜਲ ਖੁਆਰ ਹੋਣਾ ਪੈਂਦਾ। ਤੇ ਇਸ ਦੇ ਨਾਲ ਇਹ ਵੀ ਕਿਹਾ ਗਿਆ ਹੈ ਕਿ ਅਠਾਈ ਸੌ ਤੋਂ ਵੱਧ ਡਾਕਟਰਾਂ ਦੀਆਂ ਅਸਾਮੀਆਂ ਖਾਲੀ ਨੇ ਤੇ ਉਹਨਾਂ ਅਸਾਮੀਆਂ ਨੂੰ ਭਰ ਕੇ ਇਹ ਜਿਹੜੀ ਭਰਤੀ ਹੈ ਉਹ ਪੂਰੀ ਕੀਤੀ ਜਾਵੇ, ਨਾ ਕਿ ਇੱਕ ਥਾਂ ਤੋਂ ਦੂਜੀ ਥਾਂ ਤੇ ਡਾਕਟਰਾਂ ਦੀ ਇਸ ਤਰੀਕੇ ਦੇ ਨਾਲ ਬਦਲੀਆਂ ਕੀਤੀਆਂ ਜਾਣ। ਇਸ ਦੇ ਨਾਲ ਮੰਗ ਕੀਤੀ ਗਈ ਹੈ ਕਿ ਜਿਹੜੇ ਗਿੱਦੜਬਾਹਾ ਤੋਂ ਦੋ ਡਾਕਟਰ ਬਦਲੇ ਗਏ ਨੇ ਉਹਨਾਂ ਦੀ ਸਿਵਲ ਹਸਪਤਾਲ ਦੇ ਵਿੱਚ ਵਾਪਸ ਜੁਆਇਨਿੰਗ ਕੀਤੀ ਜਾਵੇ ਤੇ ਇਸ ਦੇ ਨਾਲ ਇਹ ਮੰਗ ਕੀਤੀ ਗਈ ਕਿ ਲੋਕਾਂ ਦੇ ਨਾਲ ਅਜਿਹੀ ਖੱਜਲ ਖੁਆਰੀ ਜਾਂ ਧੋਖਾ ਨਾ ਕੀਤਾ ਜਾਵੇ।
ਮੇਰਾ ਨਾਮ ਗਗਨਦੀਪ ਹੈ ਜੀ, ਤਾਲਮੇਲ ਕਮੇਟੀ ਪੈਰਾਮੈਡੀਕਲ ਤੇ ਸਿਹਤ ਕਰਮਚਾਰੀ ਜ਼ਿਲ੍ਹਾ ਬਠਿੰਡਾ ਦਾ ਮੈਂ ਪ੍ਰਧਾਨ ਹਾਂ ਜੀ। ਅੱਜ ਸਾਡਾ ਜਿਹੜਾ ਇੱਥੇ ਮਸਲਾ ਉਹ ਇਸ ਗੱਲ ਦਾ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਉਹਨਾਂ ਨੇ ਗਿੱਦੜਬਾਹੇ ਚੋਣ ਨੂੰ ਲੈ ਕੇ ਉੱਥੇ ਜਿਹੜੀਆਂ ਨੇ ਡਾਕਟਰਾਂ ਦੀਆਂ ਸੱਤ ਡਾਕਟਰਾਂ ਦੀਆਂ ਬਦਲੀਆਂ ਕੀਤੀਆਂ ਨੇ, ਜਿਹਦੇ ਵਿੱਚ ਦੋ ਸਿਵਲ ਹਸਪਤਾਲ ਬਠਿੰਡਾ ਦੇ ਡਾਕਟਰ ਨੇ, ਜਿਨ੍ਹਾਂ ਚੋਂ ਇੱਕ ਡਾਕਟਰ ਇਹੋ ਜਿਹੇ ਆ ਜਿਹੜੇ ਲੋਕਾਂ ਦੀ ਆਵਾਜ਼ ਨੂੰ ਉਠਾਉਣ ਵਿੱਚ ਜਾਣੀ ਲੀਡਰਸ਼ਿਪ ਦਾ ਮੂਹਰਲਾ ਹਿੱਸਾ ਸੀ, ਜਿਹਨੇ ਪੀਸੀਐਮਐਸ ਦੀ ਜਿਹੜੀ ਐਜੀਟੇਸ਼ਨ ਸੀ ਉਹਦੇ ਵਿੱਚ ਅਗਵਾਈ ਕੀਤੀ। ਇਸੇ ਤਰ੍ਹਾਂ ਪੈਰਾਮੈਡੀਕਲ ਵੱਲੋਂ ਲਗਾਤਾਰ ਜਿਹੜਾ ਚੱਲ ਰਿਹਾ ਧਰਨਾ ਸੀ, ਜਿਹਦੀ ਅਗਵਾਈ ਦੇ ਵਿੱਚ ਜਾਣੀ ਸਮੂਹ ਸਿਵਲ ਹਸਪਤਾਲ ਦੀਆਂ ਜਥੇਬੰਦੀਆਂ ਦੀ ਅਗਵਾਈ 'ਚ ਚੱਲ ਰਿਹਾ ਸੀ, ਉਸ ਧਰਨੇ ਦੇ ਵਿੱਚ ਵੀ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਵੀ ਜਿਹੜਾ ਪੈਰਾਮੈਡੀਕਲ ਦਾ ਸੰਘਰਸ਼ ਹੈ ਇਹ ਬਹੁਤ ਸੱਚਾ ਹੈ ਤੇ ਸਹੀ ਆ। ਇਸ ਕਰਕੇ ਉਹਦੀ ਜਿਹੜੀ ਬਦਲੀ ਆ ਗਿੱਦੜਬਾਹੇ 'ਚ ਕੀਤੀ ਗਈ ਆ। ਅਸਲ ਦੇ ਵਿੱਚ ਜਿਹੜੀ ਸਰਕਾਰ ਆ ਪੰਜਾਬ ਦੀ, ਉਹ ਲੋਕਾਂ ਨੂੰ ਇਹ ਛਲਾਵੇ 'ਚ ਰੱਖਣਾ ਚਾਹੁੰਦੀ ਆ ਬਈ ਦੇਖੋ ਇੱਥੇ ਚੋਣਾਂ ਜਦੋਂ ਜਿੱਥੇ ਚੋਣਾਂ ਆ ਜਾਂਦੀਆਂ ਨੇ ਉੱਥੇ ਜਾਣੀ ਡਾਕਟਰਾਂ ਦੀਆਂ ਅਸਾਮੀਆਂ ਪੂਰੀਆਂ ਕਰ ਦਿੰਦੇ ਆ। ਮੰਨ ਲਿਆ ਵੀ ਗਿੱਦੜਬਾਹੇ ਦੇ ਵਿੱਚ ਅੱਜ ਤੁਸੀਂ ਅਸਾਮੀਆਂ ਪੂਰੀਆਂ ਕਰਤੀਆਂ, ਜਦੋਂ ਜਾਣੀ ਚੋਣਾਂ ਬਾਗੀਆਂ, ਕਿਸੇ ਡਾਕਟਰ ਨੇ ਆਪਦੀ ਪੋਲੀਟੀਕਲ ਅਪਰੋਚ ਰਾਹੀਂ, ਕਿਸੇ ਨੇ ਆਪਦੀ ਜਥੇਬੰਦਕ ਅਪਰੋਚ ਰਾਹੀਂ, ਕਿਸੇ ਨੇ ਕਿਸੇ ਹੋਰ ਤਰੀਕੇ ਦੇ ਰਾਹੀਂ ਉੱਥੋਂ ਬਦਲੀਆਂ ਵਾਪਸ ਕਰਵਾ ਲੈਣੀਆਂ ਨੇ ਤੇ ਇੱਥੇ ਜਾਣੀ ਲੋਕਾਂ ਨੂੰ ਦਿੱਤਾ ਹੋਇਆ ਲਾਰਾ ਸਿਰਫ ਲਾਰਾ ਰਹਿ ਜਾਣਾ। ਇਸ ਕਰਕੇ ਜਾਣੀ ਸਾਡੀ ਜਥੇਬੰਦੀ ਇਹ ਮੰਗ ਕਰਦੀ ਆ ਵੀ ਪੀਸੀਐਮਐਸ ਦੀ ਇੱਕ ਮੰਗ ਸੀ ਬਈ ਪੰਜਾਬ ਦੇ ਵਿੱਚ ਇਕਾਨਵੇਂ ਤੋਂ ਛਿਆਲੀ ਸੌ ਪੋਸਟਾਂ ਨੇ ਡਾਕਟਰਾਂ ਦੀਆਂ ਮਨਜ਼ੂਰ ਸ਼ੁਦਾ, ਤੇ ਉਹਨਾਂ ਦੇ ਵਿੱਚੋਂ ਅਠਾਈ ਸੌ ਤੋਂ ਵੀ ਵੱਧ ਜਿਹੜੀਆਂ ਪੋਸਟਾਂ ਨੇ ਉਹ ਖਾਲੀ ਪਈਆਂ ਨੇ, ਉਹਨਾਂ ਨੂੰ ਭਰ ਕੇ ਸਿਵਲ ਹਸਪਤਾਲਾਂ ਨੂੰ ਭਰਿਆ ਜਾਵੇ। ਇੱਕ ਥਾਂ ਤੋਂ ਚੱਕ ਕੇ ਦੂਜੇ ਥਾਂ ਲਿਜਾਣਾ, ਦੂਜੇ ਜਾਣੀ ਫਿਰ ਇਹਦਾ ਮਤਲਬ ਇਹ ਹੋ ਗਿਆ ਵੀ ਜਿੱਥੇ ਜਿਮਨੀ ਚੋਣਾਂ ਹੋਇਆ ਕਰਨਗੀਆਂ ਉੱਥੇ ਤਾਂ ਤੁਸੀਂ ਜਿਹੜੀਆਂ ਪੋਸਟਾਂ ਪੂਰੀਆਂ ਕਰ ਲਿਆ ਕਰੋਗੇ, ਜਿੱਥੋਂ ਜਿਮਨੀ ਚੋਣਾਂ ਟਲ ਗਈਆਂ ਉੱਥੋਂ ਫਿਰ ਤੁਸੀਂ ਆਪਦੇ ਜਿਹੜੇ ਆਪੋ ਆਪਣੇ ਥਾਵਾਂ ਤੇ ਵਗ ਜਾ ਕਰਨਗੇ। ਲੋਕਾਂ ਦਾ ਜਿਹੜਾ ਹੈਗਾ ਖੱਜਲ ਖੁਆਰੀ ਉਸੇ ਤਰ੍ਹਾਂ ਜਾਰੀ ਰਹੂ, ਲੋਕਾਂ ਦਾ ਜਬਕ ਝੂਟਾ ਮੁੱਕਣਾ ਨਹੀਂ ਹੈਗਾ ਇਸ ਤਰੀਕੇ ਦੇ ਨਾਲ। ਸੋ ਜਿਹੜੀ ਹਸਪਤਾਲਾਂ ਨੂੰ ਬਚਾਉਣ ਦੀ ਜਿਹੜੀ ਕਾਰਵਾਈ ਆ ਅਸਲ ਦੇ ਵਿੱਚ ਸ਼ੁਰੂ ਕਰੋ, ਲੋਕਾਂ ਨਾਲ ਠੱਗੀ ਠੋਰੀ ਵਾਲਾ ਜਿਹੜਾ ਮਸਲਾ ਇਹ ਬੰਦ ਕੀਤਾ ਜਾਵੇ। ਅੱਜ ਪੈਰਾਮੈਡੀਕਲ ਦੀ ਜਿਹੜੀ ਇਹ ਮੰਗ ਆ ਵੀ ਜਿਹੜਾ ਸਾਡਾ ਡਾਕਟਰ ਸਤਪਾਲ ਤੇ ਡਾਕਟਰ ਸਾਹਸ ਜਿੰਦਲ ਨੇ ਉਹਨਾਂ ਨੂੰ ਇੱਥੇ ਵਾਪਸ ਕੀਤਾ ਜਾਵੇ। ਜਿਹੜੇ ਪੈਰਾਮੈਡੀਕਲ ਦੇ ਕੰਮ ਆ ਜਿਨ੍ਹਾਂ ਦੇ ਡੈਪੂਟੇਸ਼ਨ ਰੱਦ ਕੀਤੇ ਗਏ ਆ ਉਹਨਾਂ ਦੇ ਡੈਪੂਟੇਸ਼ਨ ਇਨ ਬਿਨ ਮੁੜ ਕੇ ਬਹਾਲ ਕੀਤੇ ਜਾਣ ਤਾਂ ਕਿ ਜਿਹੜੀ ਸੱਚ ਦੀ ਆਵਾਜ਼ ਨੂੰ ਦਬਾਇਆ ਨਾ ਜਾ ਸਕੇ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਪ੍ਰੋਗਰਾਮ ਸੀ ਅੱਜ ਦਾ ਜਿਹੜਾ ਪ੍ਰਦਰਸ਼ਨ ਕੀਤਾ?
ਮੇਰਾ ਨਾਮ ਪਰਮਜੀਤ ਸਿੱਧੂ ਆ, ਮੈਂ ਪੰਜਾਬ ਬਠਿੰਡਾ ਡਿਸਟ੍ਰਿਕਟ ਦੀ ਨਰਸਿੰਗ ਐਸੋਸੀਏਸ਼ਨ ਦੀ ਪ੍ਰਧਾਨ ਆ। ਜਿਹੜਾ ਅੱਜ ਦਾ ਮਾਮਲਾ ਹੋਇਆ, ਤੁਹਾਨੂੰ ਪਹਿਲਾਂ ਵੀ ਇਹਦੇ ਬਾਰੇ ਪਤਾ ਹੋਊਗਾ ਵੀ ਆਪਣਾ ਜਿਹੜਾ ਰਾਜ ਸਿੰਘ ਨੂੰ ਲੈ ਕੇ ਧਰਨਾ ਚੱਲ ਰਿਹਾ ਸੀ, ਜਿਹੜਾ ਕਿ ਇੱਕ ਨਿਹੱਥਾ ਸਾਡਾ ਕਲਾਸ ਫੋਰ ਮੁੰਡਾ ਸੱਤ ਜਣਿਆਂ ਦੀ ਟੀਮ ਦੇ ਵਿੱਚੋਂ ਗਿਆ ਸੀ ਤੇ ਉਹ ਨਿਹੱਥੇ ਨੂੰ ਫਸਾਇਆ ਗਿਆ। ਉਹਦੇ ਰੋਸ ਮੁਜ਼ਾਹਰਾ ਕਰਦੇ ਪਏ ਸੀ ਅਸੀਂ ਸਾਰੇ ਪੈਰਾਮੈਡੀਕਲ ਵਾਲੇ ਤੇ ਬਾਕੀ ਹੋਰ ਸਾਰਾ ਸਟਾਫ ਵੀ। ਇਸ ਦਾ ਸਮਰਥਨ ਡਾਕਟਰ ਸਤਪਾਲ ਜੀ ਨੇ ਦਿੱਤਾ। ਉਹਨਾਂ ਨੇ ਸੱਚ ਨੂੰ ਸੱਚ ਕਿਹਾ। ਇਸ ਸੱਚ ਦੇ ਕਹਿਣ ਦੇ ਬਾਵਜੂਦ ਉਹਨਾਂ ਦੀ ਜਾਣੀ ਉੱਪਰ ਰਿਪੋਰਟ ਇਹ ਜਾਂਦੀ ਆ ਵੀ ਸਤਪਾਲ ਤਾਂ ਆਪਣੀ ਡਿਊਟੀ ਨਹੀਂ ਕਰਦੇ, ਉਹਨਾਂ ਦੀ ਬਦਲੀ ਕਰ ਦਿੱਤੀ ਜਾਂਦੀ ਆ। ਗਿੱਦੜਬਾਹਾ ਮੁੱਖ ਮੁੱਦਾ ਬਣਾਇਆ ਜਾਂਦਾ ਵੀ ਉੱਥੇ ਸਾਰੇ ਡਾਕਟਰ ਲਾਉਣੇ ਆ, ਜਿਮਨੀ ਚੋਣਾਂ ਹੋ ਰਹੀਆਂ, ਇਸ ਕਰਕੇ ਵੀ ਡਾਕਟਰ ਸਤਪਾਲ ਦੀ ਨਾਲ ਤੇ ਨਾਲ ਡਾਕਟਰ ਸਾਹਸ ਜਿੰਦਲ, ਉਹਨਾਂ ਦੋਨਾਂ ਦੀ ਬਦਲੀ ਕੀਤੀ ਜਾਂਦੀ ਆ। ਹਾਲਾਂਕਿ ਜਿਹੜਾ ਕੁਝ ਹੋਇਆ ਇਹ ਬਹੁਤ ਗਲਤ ਹੋਇਆ। ਜੋ ਬੰਦਾ ਸੱਚ ਬੋਲਦਾ ਉਸ ਨੂੰ ਦਬਾਇਆ ਜਾ ਰਿਹਾ, ਜੋ ਕਿ ਬਹੁਤ ਘਟੀਆ ਹਰਕਤ।